ਤੁਸੀਂ ਵੀ ਸੋਚਦੇ ਹੋਵੋਗੇ ਕਿ ਆਖਰ ਇਹ ਬਜ਼ੁਰਗ ਬਾਬੇ ਕੱਚੇ ਰਾਹ ਦੇ ਉੱਤੇ ਬੈਠ ਕੇ ਕੀ ਡੱਕੇ ਜਿਹੇ ਮਾਰ ਰਹੇ ਨੇ। ਦਰਅਸਲ ਸੰਗਰੂਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅਜਿਹਾ ਜਾਨਵਰ ਆ ਗਿਆ ਕਿ ਪਿੰਡ ਦੇ ਲੋਕ ਸਹਿਮੇ ਹੋਏ ਨੇ। ਖੇਤਾਂ ਵਿੱਚ ਪਾਣੀ ਲਗਾਉਣ ਤੋਂ ਡਰ ਰਹੇ ਨੇ ਕਿਸਾਨ ਤੇ ਪਿੰਡ ਦੇ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ। ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕਰਵਾਈ ਜਾ ਰਹੀ ਹੈ ਕਿ ਬਾਹਰ ਨਿਕਲਣ ਵੇਲੇ ਧਿਆਨ ਰੱਖਿਓ, ਖਾਸ ਕਰਕੇ ਆਪਣੇ ਬੱਚਿਆਂ ਨੂੰ ਘਰਾਂ ਦੇ ਅੰਦਰ ਰੱਖੋ। ਪਿੰਡ ਦੇ ਕਿਸਾਨਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਤੇਂਦੂਏ ਦੇ ਪੈੜਾਂ ਦੇ ਨਿਸ਼ਾਨ ਦੇਖੇ ਗਏ ਨੇ ਤੇ ਜਦੋਂ ਉਹ ਆਪਣੇ ਖੇਤਾਂ ਵੱਲ ਗੇੜੇ ਮਾਰਨ ਗਏ ਤਾਂ ਦੇਖਿਆ ਕਿ ਉੱਥੇ ਤੇਂਦੂਏ ਦੇ ਪੈਰਾਂ ਦੇ ਨਿਸ਼ਾਨ ਸੀ, ਜਿਸ ਕਰਕੇ ਅਸੀਂ ਹੋਕਾ ਵੀ ਦਵਾ ਦਿੱਤਾ ਤਾਂ ਕਿ ਲੋਕ ਸੁਚੇਤ ਹੋਣ। ਲੋਕਾਂ ਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਜਲਦੀ ਤੋਂ ਜਲਦੀ ਤੇਂਦੂਏ ਨੂੰ ਨੱਥ ਪਾਵੇ ਤਾਂ ਜੋ ਲੋਕ ਕੰਮਕਾਜ ਕਰ ਸਕਣ।
ਨਿਰਮਲ ਸਿੰਘ ਆ ਜੀ ਮੇਰਾ।
ਨਿਰਮਲ ਸਿੰਘ ਜੀ, ਕੀ ਵਾਕਿਆ ਹੋਇਆ ਇੱਥੇ ਤੁਹਾਡੇ ਖੇਤ?
ਇਹ ਜੀ ਮੈਂ ਇਸ ਖੇਤ ਦਾ ਮਾਲਕ ਹਾਂ। ਮੇਰਾ ਬੇਟਾ ਕੰਮ ਕਰ ਰਿਹਾ ਸੀ, ਖਾਲ ਕੱਢ ਰਿਹਾ ਸੀ ਸਾਹਮਣੇ, ਤੇ ਖਾਲ ਕੱਢਦੇ ਜਦੋਂ ਉਹਨਾਂ ਨੇ ਦੇਖਿਆ ਵੀ ਚਲੋ ਉਹਨਾਂ ਨੇ ਬੱਚਾ ਸੀ ਨਾਲ ਇੱਕ, ਉਹਨੇ ਚਾਹ ਮੰਗੀ, ਇਹ ਕਹਿੰਦਾ ਚਾਹ ਹੀ ਪਿਲਾਉਣਾ ਤੈਨੂੰ ਮੈਂ, ਪਹਿਲੀ 'ਚ ਆਪਾਂ ਚਾਹ ਪਿਲਾਉਣਾ। ਜਦੋਂ ਇਹ ਪੁੱਠਾ ਕਰਕੇ ਕੰਮ ਕਰਦਾ ਕਰਦਾ ਖਾਲ ਗੋਡੀ ਕਰਦਾ ਕਰਦਾ ਬ- ਉੱਠਿਆ, ਤਾਂ ਜਦੋਂ ਇਹ ਆ ਕੇ ਇਸ ਖੇਤ ਦੇ ਵਿੱਚ ਨੂੰ ਆ ਚੜ੍ਹਿਆ ਤਾਂ ਸਾਹਮਣੇ ਇਹਨੇ ਦੇਖਿਆ, ਇਹਨੇ ਟੱਕਰ ਹੋ ਗਈ ਤੇਂਦੂਏ ਨਾਲ ਆਪਸ ਵਿੱਚ। ਇਹਦੇ ਨਾਲ ਤਕੜੀ ਕੁੱਤੀ ਆ ਇੱਕ। ਜਦੋਂ ਕੁੱਤੀ ਨਾਲ ਇਹ ਦੇਖਿਆ, ਉਹਨੂੰ ਵੀ ਡਰ ਹੋ ਗਿਆ ਆਪਦਾ ਦੇਖ ਕੇ, ਉਹ ਇਸ ਜੀਰੀ ਦੇ ਵਿੱਚ ਵੜ ਗਿਆ। ਜਦੋਂ ਜੀਰੀ ਦੇ ਵਿੱਚ ਵੜਿਆ ਤਾਂ ਇਹਨੂੰ ਵੀ ਡਰ ਹੋ ਗਿਆ ਵੀ ਮ- ਜਾਨਵਰ ਖਤਰਨਾਕ ਆ, ਮੇਰੇ ਹੱਥ 'ਚ ਕੁਛ ਹੈ ਨਹੀਂ। ਇਹ ਸਾਡੀ ਇਸ ਮੋਟਰ ਦੇ ਉੱਤੇ ਸੁੱਟੀਆਂ ਧਰੀਆਂ ਹੋਈਆਂ ਨੇ, ਗੰਧਾਲੀ ਧਰੀ ਹੋਈ ਆ। ਇਹ ਆਪਦੀ ਗੰਧਾਲੀ ਚੱਕਣ ਵਾਸਤੇ ਭੱਜਿਆ, ਉਹ ਜੀਰੀ ਵਿੱਚ ਦੀ ਭੱਜ ਲਿਆ। ਜਦੋਂ ਇਸ ਜਗ੍ਹਾ ਤੇ ਉਹ ਆਇਆ, ਇਹ ਮੁੰਡਾ ਵੀ ਆਇਆ ਸਾਡਾ ਦਸ ਕਰਮ ਤੇ, ਉਹ ਵੀ ਇੱਥੇ ਨਿਕਲ ਆਇਆ, ਇਹਨੇ ਸੋਟੀ ਚੱਕੀ ਆ ਤੇ ਨਾਲ ਕੁੱਤੀ ਸੀ, ਉਹ ਇਸ ਇੱਖ ਦੇ ਵਿੱਚ ਜਾ ਵੜਿਆ ਜੀ। ਜਦੋਂ ਇੱਖ ਦੇ ਵਿੱਚ ਵੜਨ ਲੱਗਿਆ, ਜਿਵੇਂ ਆਪਾਂ ਦੂਆ ਦੂਏ ਨੂੰ ਕੋਈ ਵੀ ਚੀਜ਼ ਆਸਾਨ ਹੋਣ ਟੱਟੇ ਹੋਣ, ਦੂਆ ਦੂਏ ਨੂੰ ਫਿਰ ਬੁੜਕ ਮਾਰਦਾ, ਡਰਾਉਂਦਾ ਵੀ ਮੇਰੇ 'ਚ ਵੀ ਜਾਨ ਆ ਵੀ। ਇਹਨਾਂ ਨੇ ਫਿਰ ਉਹਨੇ ਇਹਨਾਂ ਨੂੰ ਡਰਾਉਣਾ ਕੀਤਾ ਵੀ ਬੁੜਕ ਮਾਰੀ ਆਪਦੀ ਸੇਰ ਵਾਲੀ। ਫਿਰ ਇਹ ਡਰ ਗਿਆ। ਫਿਰ ਇਸ ਚਬਾਰਾ ਜਿਹੜਾ ਚਬਾਰੇ ਦੇ ਵਿੱਚ ਜਾ ਕੇ ਮੇਰਾ ਮੁੰਡਾ ਭਿੰਦਾ, ਪਰਵਿੰਦਰ ਸਿੰਘ ਭਿੰਦਾ ਕਹਿੰਦਾ ਸੀ, ਇਹ ਕੋਠੇ ਤੇ ਚੜ੍ਹ ਗਿਆ। ਫਿਰ ਇਹਨੇ ਪਿੰਡ ਦਿਆਂ ਨੂੰ ਫੋਨ ਕਰੇ, ਕਿਸੇ ਨੇ ਇਹਦਾ ਸੱਚ ਮੰਨਿਆ, ਕਈ ਬੰਦੇ ਦਸ ਕੁ ਬੰਦੇ ਆ ਵੀ ਗਏ। ਜਿਹੜੇ ਦਸ ਕੁ ਬੰਦੇ ਆਏ, ਫਿਰ ਜਦੋਂ ਉਹਨਾਂ ਨੇ ਇਹ ਪੈੜਾਂ ਦੇਖੀਆਂ ਮੌਕੇ ਦੀਆਂ, ਫਿਰ ਕਹਿੰਦੇ ਵੀ ਕੋਈ ਪਹਿਲਾਂ ਕਹਿੰਦਾ ਸੀ ਸੂਰ ਦੀ ਪੈੜ ਆ, ਕੋਈ ਕਹਿੰਦਾ ਸੀ ਵੀ ਕਿਸੇ ਹੋਰ ਜਾਨਵਰ ਦੀ ਪੈੜ ਆ, ਬੱਕਰੀ ਬੱਕਰੀ ਦੀ ਆ। ਜਦੋਂ ਪੈੜਾਂ ਦੇਖਿਆ, ਇਹ ਦੋ ਦੋ ਇੰਚੀ ਪੈੜਾਂ ਨੇ ਜਿਹੜੇ ਡੂੰਘੀਆਂ ਨੇ ਪੰਜ, ਤੇ ਬਾਕੀ ਪੈੜ ਵੱਡੀ ਆ। ਫਿਰ ਇਹ ਜਦੋਂ ਇਹ ਨਿਆਣਾ ਨਹੀਂ ਹੈਗਾ, ਅਠਾਈ ਉਨੱਤੀ ਸਾਲ ਦੀ ਉਮਰ ਆ, ਦੇਖਿਆ ਇਹ ਕੰਮ ਸਾਰਾ ਕਰਦਾ ਆਪਣਾ ਬੇਟਾ, ਇਹ ਨਹੀਂ ਹੈਗਾ ਵੀ ਇਹਨੇ ਦੇਖੇ ਨਹੀਂ ਜਾਨਵਰ। ਫਿਰ ਫਿਰ ਇਹਨਾਂ ਨੂੰ ਯਕੀਨ ਆਇਆ ਪਿੰਡ ਦੇ ਬੰਦਿਆਂ ਨੂੰ। ਫਿਰ ਅਸੀਂ ਇਸ ਮੈਂਬਰ ਸਾਹਿਬ ਨੂੰ ਜਾ ਕੇ ਪੰਚਾਇਤ ਵਾਲਿਆਂ ਤੋਂ ਰਾਹੀਂ ਬਾਬੇ ਤੋਂ ਬੁਲਾਇਆ ਗੁਰਦੁਆਰੇ ਸਾਹਿਬ, ਤੇ ਉਸ ਤੋਂ ਬਾਅਦ ਭਰਾਜ ਵੀ ਬੁਲਾਇਆ ਗਿਆ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਫੋਨ ਕਰਿਆ ਵੀ ਭਾਈ ਆਪਦੇ ਆਪਦੇ ਪਿੰਡਾਂ 'ਚ ਬੁਲਾ ਦਿਓ।
ਵੀ ਅਸੀਂ ਹੁਣ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਏਰੀਏ ਦੀ ਆ ਕੇ ਸ਼ਨਾਖਤ ਕਰਨ, ਦੇਖਣ ਆਪਦੇ ਜਿਹੜਾ ਵੀ ਉਹਨਾਂ ਕੋਲੇ ਜਾਨਵਰਾਂ ਬਾਰੇ ਜੰਤਰ ਨੇ, ਉਹਨਾਂ ਵਾਸਤੇ ਇਹਨਾਂ ਦੀ ਛਾਣਬੀਣ ਕਰਨ। ਅਸੀਂ ਹੁਣ ਤੜਕੇ ਦੇ ਕੱਲ੍ਹ ਦੇ ਨਾ ਕੋਈ ਵੀ ਬੰਦਾ ਇੱਥੇ ਕੰਮ ਕਰਨ ਨਹੀਂ ਆਇਆ। ਜੇ ਆਇਆ ਤਾਂ ਅਸੀਂ ਕਹਿੰਦੇ ਵੀ ਸਾਰੇ ਇਲਾਕੇ ਦੇ ਆਪਣੇ ਖੇਤਾਂ ਦੇ ਬੰਦੇ ਇਕੱਠੇ ਹੋ ਕੇ ਕੰਮ ਕਰੋ ਭਈ ਆਪਦਾ।
ਮੇਰਾ ਹਰਤਾਰ ਸਿੰਘ ਪੰਚਾਇਤ ਮੈਂਬਰ ਹੈ ਜੀ। ਮਾਹੌਲ ਤਾਂ ਆਇਆ ਜੀ, ਇਹਨਾਂ ਨੇ ਜਦੋਂ ਦੇਖਿਆ ਜੀ ਸਾਨੂੰ ਫੋਨ ਕਰਿਆ ਜੀ ਪਿੰਡੋਂ, ਅਸੀਂ ਉਰੇ ਆਏ ਆ ਜੀ ਦਸ ਬੰਦੇ ਪਿੰਡ ਦੇ ਜੀ।
ਹੂੰ
ਆ ਕੇ ਅਸੀਂ ਪੈੜਾਂ ਦੇਖੀਆਂ ਨੇ ਜੀ।
ਹੂੰ
ਪੈੜਾਂ ਦੇਖਣ ਤੋਂ ਬਾਅਦ ਜੀ ਅਸੀਂ ਪਿੰਡੋਂ ਬੰਦੇ ਉਰੇ ਸਵੇਰੇ ਅਸੀਂ ਫੇਰ ਦਸ ਵਜੇ ਦੁਬਾਰਾ ਆਏ ਆ ਜੀ। ਹੁਣ ਦੁਬਾਰਾ ਅਸੀਂ ਤਾਜ਼ੀਆਂ ਪੈੜਾਂ ਦੇਖੀਆਂ ਨੇ ਜੀ ਉਰੇ।
ਹੂੰ ਫਿਰ ਤੁਸੀਂ ਪ੍ਰਸ਼ਾਸਨ ਨਾਲ ਕੋਈ ਰਾਬਤਾ ਕਾਇਮ ਕੀਤਾ?
ਪ੍ਰਸ਼ਾਸਨ ਨਾਲ ਹੁਣ ਜਾਵਾਂਗੇ ਅਸੀਂ, ਰਿਪੋਰਟ ਲਿਖਾ ਕੇ ਆਵਾਂਗੇ ਚੌਂਕੀ ਦੇ ਵਿੱਚ ਜੀ।
ਹੂੰ ਕੀ ਪਿੰਡਾਂ ਦੇ ਵਿੱਚ ਕੀ ਕਿੱਦਾਂ ਮਾਹੌਲ ਬਣਿਆ ਹੋਇਆ?
ਹਾਂ ਜੀ, ਪੱਕੀ। ਸਾਨੂੰ ਮਾਹੌਲ ਆਇਆ ਸੀ, ਪਿੰਡ ਅਨਾਉਂਸਮੈਂਟ ਕਰਾਤੀ ਸਾਰੇ ਪਿੰਡਾਂ 'ਚ ਜੀ, ਆਲੇ ਦੁਆਲੇ ਆਪਣੇ ਜਿੰਨੇ ਵੀ ਪਿੰਡ ਨੇ, ਬਰਾਜ, ਲੱਖੇਵਾਲ ਦੇ, ਗੱਜੂ ਮਾਜਰਾ ਵਗੈਰਾ ਬੰਦਿਆਂ ਨੂੰ ਅਸੀਂ ਫੋਨ ਕਰਤੇ ਜੀ। ਪੂਰਾ ਉਰੇ ਖੇਤਾਂ ਦੇ ਵਿੱਚ ਡਰ ਦਾ ਮਾਹੌਲ ਆ ਜੀ ਇਸ ਟਾਈਮ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ ਅਤੇ ਵਿਭਾਗ ਨੂੰ ਵੀ ਸੂਚਿਤ ਕਰ ਦਿੱਤਾ ਗਿਆ।
ਸਾਨੂੰ ਅੱਜ ਨਾ ਲੱਖੇਵਾਲ ਪਿੰਡ ਦੇ ਵਿੱਚੋਂ ਫੋਨ ਆਇਆ ਸੀ ਤੇ ਇਤਲਾਹ ਮਿਲੀ ਸੀ ਵੀ ਇੱਥੇ ਇਹਨਾਂ ਨੇ ਤੇਂਦੂਆ ਦੇਖਿਆ ਗਿਆ ਖੇਤਾਂ ਦੇ ਵਿੱਚ, ਤੇ ਮੈਂ ਮੌਕੇ ਤੇ ਪਹੁੰਚਿਆ, ਆ ਕੇ ਦੇਖਿਆ ਤੇ ਉੱਥੇ ਕਿਸੇ ਅਗਿਆਤ ਜਾਨਵਰ ਦੀਆਂ ਪੈੜਾਂ ਜ਼ਰੂਰ ਨੇ, ਪਰ ਉਹਨਾਂ ਨੇ ਪਰਮਿੰਦਰ ਸਿੰਘ ਨਾਂ ਦਾ ਇੱਕ ਇੱਥੇ ਕਿਸਾਨ ਹੈ, ਉਹ ਕਹਿੰਦਾ ਵੀ ਮੈਂ ਆਪਣੇ ਅੱਖੀਂ ਵੀ ਦੇਖਿਆ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਸੰਬੰਧਿਤ ਡਿਪਾਰਟਮੈਂਟ ਨੂੰ ਸੂਚਿਤ ਕਰਤਾ, ਉਹ ਪਹੁੰਚ ਰਹੇ ਨੇ, ਉਹ ਆ ਕੇ ਇਹਨੂੰ ਚੈੱਕ ਕਰਨਗੇ, ਪੈੜਾਂ ਵੀ ਦੇਖਣਗੇ ਤੇ ਜੋ ਪਿੰਜਰੇ ਵਗੈਰਾ ਜੋ ਉਹਨਾਂ ਨੇ ਇੰਤਜ਼ਾਮ ਕਰਨਾ ਉਹ ਆ ਕੇ ਕਰਨਗੇ।
ਹੂੰ ਹੂੰ
ਤੇ ਸਾਡੇ ਵੱਲੋਂ ਜੋ ਵੀ ਸਹਿਯੋਗ ਦੀ ਲੋੜ ਹੈ ਅਸੀਂ ਨਾਲ ਆ ਇਹਨਾਂ ਦੇ, ਤੇ ਪੁਲਿਸ ਹਰ ਟਾਈਮ ਹਾਜ਼ਰ ਹੈ।
Okay, thank you.
ਸੋ ਦੱਸ ਦਈਏ ਕਿ ਕਈ ਦਿਨਾਂ ਤੋਂ ਤੇਂਦੂਏ ਦੇ ਘੁੰਮਣ ਦੀ ਖਬਰ ਸਾਹਮਣੇ ਆ ਰਹੀ ਹੈ, ਪਰ ਹਲੇ ਤੱਕ ਤੇਂਦੂਏ ਨੂੰ ਕਾਬੂ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਜਲਦ ਤੋਂ ਜਲਦ ਤੇਂਦੂਏ ਨੂੰ ਕਾਬੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।